ਪੀਓਗੇ? ਮੈਂ ਚਾਹ ਚ ਪਾਈ ਲਾਚੀ, ਮੋਦੀ ਦੀ ਚੱਲਣ ਨਹੀਂ ਦੇਣੀ ਚਲਾਕੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ?
ਸ਼ਾਬਾਸ਼ ਯੋਨਾ।
ਮੈਂ ਚਾਹ ਚ ਪਾਈ ਲਾਚੀ, ਮੋਦੀ ਚੱਲਣ ਨਹੀਂ ਦੇਣੀ ਚਲਾਕੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਚ ਪਾਈ ਖੰਡ, ਮੋਦੀ ਨਿਰਾ ਝੂਠ ਦੀ ਪੰਡ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਚ ਪਾਈ ਖੰਡ, ਮੋਦੀ ਨਿਰਾ ਝੂਠ ਦੀ ਪੰਡ ਜੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਚ ਪਾਈ ਪੱਤੀ, ਮੋਦੀ ਦੀ ਪਾੜ ਕੇ ਹਟਾਂਗੇ ਬੱਖੀ ਜੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਚ ਪਾਈ ਪੱਤੀ, ਮੋਦੀ ਦੀ ਪਾੜ ਕੇ ਹਟਾਂਗੇ ਬੱਖੀ ਜੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਚ ਪਾਇਆ ਦੁੱਧ, ਮੋਦੀ ਨੇ ਛੇੜ ਲਿਆ ਹੁਣ ਯੁੱਧ ਜੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਚ ਪਾਇਆ ਦੁੱਧ, ਮੋਦੀ ਛੇੜ ਲਿਆ ਹੁਣ ਯੁੱਧ ਜੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਬਣਾਏ ਕੱਪ ਚਾਰ, ਮੋਦੀ ਦੇ ਪਾਉ ਜੁੱਤੀਆਂ ਦਾ ਹਾਰ। ਇਹਨੂੰ ਕੱਢੋ ਦੇਸ਼ ਚੋਂ ਬਾਹਰ ਜੀ। ਤੁਸੀਂ ਕੀ ਪੀਓਗੇ? ਤੁਸੀਂ ਕੀ ਪੀਓਗੇ? ਮੈਂ ਚਾਹ ਬਣਾਏ ਕੱਪ ਚਾਰ, ਮੋਦੀ ਦੇ ਪਾਉ ਜੁੱਤੀਆਂ ਦਾ ਹਾਰ। ਇਹਨੂੰ ਕੱਢੋ।